ਥੋੜ੍ਹੇ ਦਿਨ ਪਹਿਲਾਂ ਚੰਦ ਸੂਰਜ ਨੂੰ ਬਰਾਬਰ ਕਰਨ ਵਾਸਤੇ ਆਪਾਂ ਤਰੀਕਾ ਦੱਸਿਆ ਸੀ, ਵਿਧੀ ਦੱਸੀ ਸੀ ਕਿ ਕਿਵੇਂ ਆਪਾਂ ਉਹ ਵਿਧੀ ਨੂੰ ਅਪਣਾ ਕੇ ਆਪਣੇ ਚੰਦ ਸੂਰਜ ਨੂੰ ਬਰਾਬਰ ਕਰ ਸਕਦੇ ਹਾਂ ਤੇ ਚੰਦ ਸੂਰਜ ਨੂੰ ਬਰਾਬਰ ਕਰਨ ਦੇ ਸਾਨੂੰ ਕੀ ਕੀ ਫਾਇਦੇ ਨੇ ਤੇ ਜਦੋਂ ਤੱਕ ਚੰਦ ਸੂਰਜ ਬਰਾਬਰ ਨਹੀਂ ਹੁੰਦੇ ਤੇ ਸਾਡੇ ਨਾਲ ਕੀ ਕੀ ਘਟਨਾ ਵਾਪਰਦੀ ਹੈ। ਇਹ ਵਿਚਾਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਕੀਤੀ ਸੀ। ਕਈ ਜੀਵਾਂ ਦਾ ਇਹ ਵੀ ਸਵਾਲ ਹੁੰਦਾ ਆ ਕਿ ਬਹੁਤ ਜੀਵ ਇਹ ਵੀ ਦੱਸਦੇ ਨੇ ਗੁਰਮੁਖ ਪਿਆਰੇ ਕਿ ਸਾਡੀ ਜੋ ਪੌਣ ਚੱਲਦੀ ਹੈ ਇਹਦਾ ਸੰਤੁਲਨ ਵੀ ਵਿਗੜਿਆ ਹੋਇਆ ਹੈ। ਉਹ ਕਹਿੰਦੇ ਕਿ ਸਿਮਰਨ ਕਰਨ ਦੇ ਨਾਲ ਇਹ ਸੰਤੁਲਨ ਠੀਕ ਹੁੰਦਾ ਹੈ। ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੀ ਜੋ ਪੌਣ ਹੈ ਉਹਦਾ ਜੋ ਸੰਤੁਲਨ ਹੈ ਉਹ ਠੀਕ ਹੋ ਚੁੱਕਾ ਹੈ? ਵਾਹਿਗੁਰੂ ਦੇਖੋ, ਜਦ ਤੱਕ ਸਾਡੇ ਸਰੀਰ ਦੇ ਵਿੱਚ ਜੋ ਪੌਣ ਚੱਲਦੀ ਆ ਇਹਦਾ ਸੰਤੁਲਨ ਨਹੀਂ ਠੀਕ, ਤਾਂ ਸਾਨੂੰ ਵਿਚਾਰ ਆਉਣਗੇ, ਮਾਇਆ ਦੇ ਵਿਚਾਰ ਆਉਣਗੇ, ਮਨ ਤਨ ਪਰੇਸ਼ਾਨ ਰਹੇਗਾ। ਇਸ ਸੰਸਾਰ ਦੇ ਵਿੱਚੋਂ ਸੁੱਖ ਭਾਲੇਗਾ ਪਰ ਇਹਨੂੰ ਸੁੱਖ ਨਹੀਂ ਮਿਲੇਗਾ। ਸੁੱਖ ਲੈਣ ਵਾਸਤੇ ਇਹ ਹਰ ਇੱਕ ਉਹ ਹੱਦ ਪਾਰ ਕਰੂਗਾ ਜਿੱਥੋਂ ਇਹਨੂੰ ਸੁੱਖ ਮਿਲੂਗਾ। ਤੇ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਵਾਸ ਗਰਾਸ ਸਿਮਰਨ ਵਿਧੀ ਮੁਤਾਬਕ ਕਰਦੇ ਹਾਂ, ਧੁਨ ਦੇ ਵਿੱਚ ਧਿਆਨ ਰੱਖ ਕੇ, ਤਾਂ ਇੱਕ ਸਮਾਂ ਅਜਿਹਾ ਆਉਂਦਾ ਜਦੋਂ ਪੌਣ ਸਮ ਹੋ ਜਾਂਦੀ ਹੈ। ਹੁਣ ਪੌਣ ਸਮ ਹੋ ਗਈ, ਇਹਦਾ ਸਾਨੂੰ ਕਿਵੇਂ ਪਤਾ ਲੱਗੇਗਾ? ਸਿਮਰਨ ਕਰਨ ਤੋਂ ਪਹਿਲਾਂ ਇੱਕ ਕੰਮ ਕਰਕੇ ਵੇਖੀਏ, ਨਾਸਕਾ ਦੇ ਕੋਲ ਹੱਥ ਰੱਖ ਕੇ ਆਪਾਂ ਦੇਖੀਏ ਕਿ ਕਿਹੜੇ ਪਾਸਿਓਂ ਪੌਣ ਆਉਂਦੀ ਹੈ। ਆਪਾਂ ਵੇਖਾਂਗੇ ਕਿ ਕਦੀ ਪੌਣ ਖੱਬੇ ਪਾਸੋਂ ਚੱਲੇਗੀ, ਕੁਝ ਸਮੇਂ ਬਾਅਦ ਸੱਜੇ ਪਾਸਿਓਂ ਚੱਲੇਗੀ। ਇਸ ਤਰ੍ਹਾਂ ਖੱਬੇ ਤੇ ਸੱਜੇ ਪਾਸੇ ਪੌਣ ਚੱਲਣ ਦਾ ਜੋ ਸਿਲਸਿਲਾ ਹੈ ਇਹ ਦਿਨ ਦੇ ਵਿੱਚ ਕਈ ਵਾਰੀ ਚੇਂਜ ਹੁੰਦਾ ਹੈ। ਪਰ ਜਿਉਂ ਹੀ ਆਪਾਂ ਸਿਮਰਨ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕੀਤਾ, ਇੱਕ ਅਜਿਹੀ ਅਵਸਥਾ ਆਵੇਗੀ ਕਿ ਉਹ ਜੋ ਪੌਣ ਖੱਬੇ ਤੇ ਸੱਜਿਓਂ ਪਾਸੇ ਚੱਲਦੀ ਸੀ ਉਹ ਦੋਵਾਂ ਸੁਰਾਂ ਦੇ ਵਿੱਚੋਂ ਬਰਾਬਰ ਚੱਲਣੀ ਸ਼ੁਰੂ ਹੋ ਜਾਵੇਗੀ। ਜਦੋਂ ਅਜਿਹੀ ਘਟਨਾ ਵਾਪਰੇ ਕਿ ਦੋਹਾਂ ਸੁਰਾਂ ਤੋਂ ਇੱਕੋ ਜਿਹੀ ਪੌਣ ਆਵੇ, ਸਾਡੇ ਜੋ ਫੁਰਨੇ ਸੀ ਨਾ ਮਾਇਆ ਦੇ, ਉਹ ਇੱਕ ਤਰ੍ਹਾਂ ਦੇ ਬੰਦ ਹੋ ਜਾਣਗੇ। ਜੇ ਫੁਰਨਾ ਕੋਈ ਆਵੇਗਾ, ਮਨ ਨੂੰ ਪਤਾ ਹੋ ਜਾਂਦਾ ਕਿ ਮੈਨੂੰ ਆਹ ਫੁਰਨਾ ਆਉਣ ਲੱਗਾ, ਮੈਂ ਲੈਣਾ ਕਿ ਨਹੀਂ ਲੈਣਾ। ਨਹੀਂ ਤਾਂ ਉਸ ਦਾ ਧਿਆਨ ਸਿਮਰਨ ਦੇ ਵਿੱਚ ਹੀ ਹੋਵੇਗਾ। ਜਦੋਂ ਆਪਾਂ ਵਿਚਾਰਾਂ ਨੂੰ ਕੰਟਰੋਲ ਦੇ ਵਿੱਚ ਕਰ ਲੈਂਦੇ ਹਾਂ, ਸਾਡੀ ਪੌਣ ਵੀ ਸਮ ਹੀ ਚੱਲਦੀ ਹੈ। ਜੋ ਜੀਵ ਸਿਮਰਨ ਨਹੀਂ ਕਰਦੇ, ਧਿਆਨ ਨਹੀਂ ਕਰਦੇ, ਉਹਨਾਂ ਦੀ ਪੌਣ ਦਾ ਸੰਤੁਲਨ ਵਿਗੜਿਆ ਹੁੰਦਾ ਹੈ। ਤੇ ਜੋ ਸਾਡੇ ਸਵਾਸ ਨਾਸਕਾ ਦੇ ਵਿੱਚੋਂ ਪ੍ਰਵੇਸ਼ ਵੀ ਕਰਦੇ ਨੇ, ਉਹ ਸਵਾਸ ਬਹੁਤ ਛੋਟੇ ਲੈਂਦੇ ਨੇ, ਪਰ ਨਾਮ ਅਭਿਆਸੀ ਦੇ ਸਵਾਸ ਧੁੰਨੀ ਤੋਂ, ਨਾਭੀ ਤੋਂ ਟੱਚ ਹੋ ਕੇ ਆਉਂਦੇ ਨੇ, ਕਿਉਂਕਿ ਉਸਨੇ ਧਿਆਨ ਦੇ ਵਿੱਚ ਜਾਣਾ ਸਿੱਖ ਲਿਆ, ਉਸਨੇ ਸਹਿਜ ਦੇ ਵਿੱਚ ਜਾਣਾ ਸਿੱਖ ਲਿਆ। ਜਦੋਂ ਉਹ ਸਿਮਰਨ ਕਰਦਾ ਬੋਲਦਾ ਹੈ ਵਾਹਿ, ਤਾਂ ਸੁਰਤ ਵੀ ਨਾਲ ਵਾਹੇ ਦੇ ਨਾਲ ਥੱਲੇ ਤੱਕ ਹੀ ਜਾਂਦੀ ਹੈ, ਧੁੰਨੀ ਤੱਕ। ਜਦੋਂ ਗੁਰੂ ਬੋਲਦਾ ਹੈ ਤਾਂ ਧੁੰਨੀ ਤੋਂ ਸੁਰਤ ਉੱਪਰ ਚੱਕੀ ਜਾਂਦੀ ਹੈ। ਇਸ ਲਈ ਨਾਮ ਅਭਿਆਸੀ ਦੇ ਜੇ ਵਿਚਾਰ ਵਸ ਵਿੱਚ ਹਨ ਤਾਂ ਉਸ ਦੀ ਪੌਣ ਦਾ ਸੰਤੁਲਨ ਵੀ ਦਿਨ ਦੇ ਵਿੱਚ ਬਰਾਬਰ ਹੀ ਰਹਿੰਦਾ ਹੈ। ਇਹ ਨਿਸ਼ਾਨੀ ਹੁੰਦੀ ਹੈ। ਅਜਿਹੀ ਅਵਸਥਾ ਦੇ ਵਿੱਚ ਮਨ ਨੂੰ ਖੁਮਾਰੀ ਚੜ੍ਹੀ ਰਹਿੰਦੀ ਹੈ, ਵਾਰ-ਵਾਰ ਧਿਆਨ ਦੇ ਵਿੱਚ, ਇਕਾਂਤ ਦੇ ਵਿੱਚ ਬੈਠਣ ਨੂੰ ਦਿਲ ਕਰਦਾ ਹੈ, ਜੋ ਕਿ ਇੱਕ ਵਧੀਆ ਨਿਸ਼ਾਨੀ ਹੈ।